ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ। ਤੁਸੀਂ ਜੁੜੇ ਹੋ Ik tara bole ਪੰਜਾਬੀ ਚੈਨਲ ਦੇ ਨਾਲ। ਇਹ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਸਮਾਣਾ ਦੀ ਸਤੀ ਮੰਦਰ ਪਾਰਕ ਤੋਂ, ਜਿੱਥੇ ਕਿ ਕੋਲਕਾਤਾ ਵਿਖੇ ਬਲਾਤਕਾਰ ਅਤੇ ਤਸ਼ੱਦਦ ਕਾਰਨ ਇਸ ਦੁਨੀਆ ਤੋਂ ਅਕਾਲ ਚਲਾਣਾ ਕਰ ਗਈ ਡਾਕਟਰ ਮਮਤਾ ਦੇਵਨਾਥ ਨੂੰ ਸ਼ਰਧਾਂਜਲੀ ਦੇਣ ਪਹੁੰਚੀਆਂ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਦੀਆਂ ਹਨ। ਇਹ ਕੈਂਡਲ ਮਾਰਚ ਕੋਲਕਾਤਾ ਵਿਖੇ ਵਾਪਰੀ ਇੱਕ ਸ਼ਰਮਾ ਸ਼ਰਮਨਾਕ ਘਟਨਾ ਦੇ ਸਬੰਧ ਦੇ ਵਿੱਚ ਜਿਹੜਾ ਕੱਢਿਆ ਗਿਆ ਔਰ ਕਿਤੇ ਨਾ ਕਿਤੇ ਸਮਾਣਾ ਔਰ ਸਮਾਣਾ ਦੇ ਨੇੜਲੇ ਪਿੰਡਾਂ ਦੇ ਕਾਫੀ ਜ਼ਿਆਦਾ ਜਿਹੜੇ ਲੋਕ ਇੱਥੇ ਪਹੁੰਚੇ ਔਰ ਇਸ ਕੈਂਡਲ ਮਾਰਚ ਦਾ ਹਿੱਸਾ ਬਣੇ।
ਉੱਦਾਂ ਦੀ ਬਣਾਈ ਰੱਖਣੀ ਹੈ, ਕਿਸੇ ਨੇ ਕੋਈ ਸ਼ਰਾਰਤ ਨਹੀਂ ਕਰਨੀ। ਕੋਈ ਜੇ ਕੋਈ ਸ਼ਰਾਰਤੀ ਅਨਸਰ ਸਾਡੇ ਵਿੱਚ ਆ ਜਾਂਦਾ ਇਸ ਤਰੀਕੇ ਦਾ, ਤਾਂ ਅਸੀਂ ਹੁਣੇ ਪੁਲਿਸ ਨੂੰ ਕਹਿੰਦੇ ਆ, ਪ੍ਰਸ਼ਾਸਨ ਨੂੰ ਕਹਿ ਰਹੇ ਆ, ਉਹਨੂੰ ਫੌਰੀ।
ਮੁਰਦਾਬਾਦ, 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 ਮੁਰਦਾਬਾਦ।
ਤੇ ਸਾਰਿਆਂ ਨੂੰ ਮੈਂ ਗੁਰੂ ਮਹਾਰਾਜ ਦੀ ਫਤਿਹ ਬੁਲਾਣੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਔਰਤਾਂ ਨਾਲ ਅਤਿਆਚਾਰ ਹੋ ਰਿਹਾ, ਪਿੱਛੇ ਕਈ ਘਟਨਾਵਾਂ ਜਿਹੜੀਆਂ ਵੱਖ-ਵੱਖ ਥਾਵਾਂ ਦੇ ਉੱਤੇ ਵਾਪਰ ਰਹੀਆਂ ਨੇ, ਜਿਨ੍ਹਾਂ ਦੇ ਉੱਤੇ ਆਪਾਂ ਵੱਖ-ਵੱਖ ਟਾਈਮਾਂ ਦੇ ਉੱਤੇ ਜਿੱਥੇ ਵੀ ਸਾਨੂੰ ਕੋਈ ਘਟਨਾਵਾਂ ਵਾਪਰਦੀ ਦਿਖਦੀ ਹੈ ਤਾਂ ਅਸੀਂ ਉਹਦੇ ਵਿਰੋਧ ਵਿੱਚ ਜ਼ਰੂਰ ਬੋਲਦੇ ਹਾਂ। ਇਹ ਘਟਨਾਵਾਂ ਅੱਜ ਨਹੀਂ, ਇਹ ਪਹਿਲਾਂ ਸਾਡੇ ਸਮਾਜ ਦੇ ਵਿੱਚ ਇਹ ਘਟਨਾਵਾਂ ਔਰਤ ਦੇ ਉੱਤੇ ਇੰਨਾ ਅਤਿਆਚਾਰ ਸੀ ਕਿ ਜੇਕਰ ਔਰਤ ਦਾ ਪਤੀ ਕਿਤੇ ਮਰ ਜਾਂਦਾ ਸੀਗਾ, ਚਾਹੇ ਉਹ ਨੌਜਵਾਨੀ ਅਵਸਥਾ ਦੇ ਵਿੱਚ ਸੀਗਾ, ਤਾਂ ਔਰਤ ਨੂੰ ਜਿਉਂਦੀ ਨੂੰ ਉਹਦੇ ਨਾਲ ਜਲਾਇਆ ਜਾਂਦਾ ਸੀਗਾ।
ਦੋਸ਼ੀਆਂ ਨੂੰ ਫੜਨ ਵਾਸਤੇ ਜੋ ਆਪਾਂ ਸਰਕਾਰ ਦੇ ਵਿਰੁੱਧ ਉਰੇ ਇਕੱਠੇ ਹੋਏ ਆ, ਮੈਂ ਇੱਕ ਗੱਲ ਹੋਰ ਸੈਕਟਰੀ ਸਾਹਿਬ ਨੂੰ ਦੱਸਣੀ ਚਾਹਣਾ, ਜਾਂ ਸਾਡਾ ਬਹੁਤ ਹੀ ਮੁੱਖ ਬੁਲਾਰਾ ਹਰਦੀਪ ਸਿੰਘ ਜੀ ਟੋਡਰਪੁਰ ਬੋਲ ਚੁੱਕੇ ਆ, ਉਸ ਤੋਂ ਬਾਅਦ ਤਾਂ ਕੋਈ ਗੱਲ ਬੋਲਣ ਵਾਲਾ ਬੋਲ ਨਹੀਂ ਸਕਦਾ ਇਹਨਾਂ ਤੋਂ ਵੱਧ। ਪਰ ਮੈਂ ਗੱਲ ਇੱਕ ਆਪਣੇ ਮਨ ਦੀ ਦੱਸੂਗਾ ਕਿ ਜਿਹੜੀਆਂ ਇਹ ਗਲਤੀਆਂ ਹੋ ਰਹੀਆਂ ਨੇ ਵਾਰ-ਵਾਰ, ਇਹ ਆਪਣੀ ਸਰਕਾਰਾਂ ਦੇ ਕਾਨੂੰਨਾਂ ਦੇ ਵਿੱਚ ਕਮੀਆਂ ਨੇ। ਕਈ ਸਾਲ ਪਹਿਲਾਂ ਇਹਨਾਂ ਨੇ ਫਾਂਸੀ ਦੀ ਸਜ਼ਾ ਰੱਖੀ ਸੀ, ਪਰ ਫਾਂਸੀ ਦੇਣ ਦੇ ਵਿੱਚ ਵੀ ਦੇਰ ਕਰਦੇ ਨੇ। ਜਦ ਦੋਸ਼ੀ ਫੜੇ ਜਾਣ, ਨਾਲ ਦੀ ਨਾਲ ਇਹਨਾਂ ਨੂੰ ਗੋਲੀ ਮਾਰ ਦੇਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਲੱਗਦਾ ਵੀ ਦੇਖੋ, ਸਕੂਲਾਂ ਦੇ ਵਿੱਚ ਬੜੇ ਪ੍ਰੋਜੈਕਟ ਸ਼ੁਰੂ ਹੋ ਰਹੇ ਨੇ ਇਸ ਟਾਈਮ, ਤਾਂ ਜਿਹੜਾ ਮੇਨਲੀ ਜਿਹੜਾ ਪ੍ਰੋਜੈਕਟ ਹੈ, ਮੈਂ ਕਹਿੰਦੀ ਕੁੜੀਆਂ ਲਈ ਸਟਾਰਟ ਹੋਣਾ ਚਾਹੀਦਾਗਾ ਵੀ ਉਹ ਆਪਦੀ ਸੇਫਟੀ, ਆਪਦੀ ਜਿਹੜਾ ਡਿਫੈਂਸ ਹੈ, ਉਹਦੇ ਲਈ ਕਿਵੇਂ ਪ੍ਰਪੇਅਰ ਕਰਨਾ ਆਪਾਂ ਕੁੜੀਆਂ ਨੂੰ। ਦੇਖੋ, ਇਸ ਪਾਰਕ ਵਿੱਚ ਆਪਾਂ ਪਹਿਲੀ ਵਾਰੀ ਨਹੀਂ ਇਕੱਠੇ ਹੋਏ ਇਸ ਘਟਨਾ ਨੂੰ ਲੈ ਕੇ, ਪਹਿਲਾਂ ਵੀ ਪਤਾ ਨਹੀਂ ਕਿੰਨੀ ਕੁ ਵਾਰੀ ਆਪਾਂ ਮਾਰਚ ਕੀਤੇ ਨੇ, ਠੀਕ ਹੈ ਨਾ? ਪਰ ਜਿਹੜੀ ਆਪਾਂ ਮੈਂਟੈਲਿਟੀ ਹੈ ਜਿਹੜੀ ਲੋਕਾਂ ਦੀ, ਉਹਨੂੰ ਬਦਲਦੇ ਟਾਈਮ ਲੱਗੂਗਾ। ਕਹਿਣ ਨੂੰ ਆਪਾਂ ਮਾਡਰਨ ਹੋ ਗਏ ਆ, ਪਰ ਜਿਹੜੀ ਸੋਚ ਹੈ ਕਈ ਲੋਕਾਂ ਦੀ, ਉਹਨੂੰ ਬਦਲਣ ਲਈ ਕੁੜੀਆਂ ਨੂੰ ਤਿਆਰ ਕਰਨਾ ਪਊਗਾ ਕਿ ਕੁੜੀਆਂ ਉਹਦਾ ਡਿਫੈਂਸ ਕਿਵੇਂ ਕਰ ਸਕਦੀਆਂ ਨੇ।
ਉਹ ਸਿੱਖਿਆ ਤੋਂ ਲਗਾਤਾਰ ਵਾਂਝੇ ਕੀਤਾ ਜਾ ਰਿਹਾ। ਇਹਨਾਂ ਵਿਹਲੇ ਹੱਥਾਂ ਨੂੰ ਜਿਹੜਾ ਰੁਜ਼ਗਾਰ ਮਿਲਣਾ ਚਾਹੀਦਾ ਸੀ, ਉਹ ਰੁਜ਼ਗਾਰ ਲਗਾਤਾਰ ਖੋਇਆ ਜਾ ਰਿਹਾ। ਤੇ ਫਿਰ ਆਪਾਂ ਸਾਰੇ ਕਹਿੰਦੇ ਆਏ ਆ ਕਿ ਵਿਹਲਾ ਮਨ ਸ਼ੈਤਾਨ ਦਾ ਘਰ। ਕਿਉਂ ਨਹੀਂ ਇਸ ਤਰ੍ਹਾਂ ਦੀਆਂ ਮਾੜੀਆਂ ਘਟਨਾਵਾਂ ਵਾਪਰਨਗੀਆਂ? ਸੋ ਅੱਜ ਦੇਸ਼ ਦੇ ਵਿੱਚ ਤਿੰਨ ਤਰ੍ਹਾਂ ਤਰੀਕੇ ਨਾਲ ਇਸ ਘਟਨਾ ਦਾ ਵਿਰੋਧ ਹੋ ਰਿਹਾ। ਪਹਿਲਾ ਵਿਰੋਧ ਮਗਰਮੱਛ ਦੇ ਅੱਥਰੂ ਬਹਾ ਰਹੀ ਹੈ ਭਾਰਤੀ ਜਨਤਾ ਪਾਰਟੀ, ਜਿਹਦਾ ਇੱਕੋ ਇੱਕ ਨਿਸ਼ਾਨਾ ਕਿ ਪੱਛਮੀ ਬੰਗਾਲ ਦੀ ਮੁੱਖ ਮੰਤਰੀ ਅਸਤੀਫਾ ਦੇਵੇ, ਬਾਕੀ ਘਟਨਾ ਦੇ ਨਾਲ ਉਹਦਾ ਕੋਈ ਸੰਬੰਧ ਨਹੀਂ ਹੈ।